ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਉਜ਼। ਤਾਂ ਪੰਜਾਬ ਦੇ ਵਿੱਚ ਆਖਰ ਹੋ ਕੀ ਰਿਹਾ, ਕੀ ਹੋ ਰਿਹਾ ਇਹਨਾਂ ਲੋਕਾਂ ਨੂੰ? ਦਿਨੋਂ ਦਿਨ ਕੋਈ ਨਾ ਕੋਈ ਖਬਰ ਹੈ ਜਿਹੜੀ ਕ੍ਰਾਈਮ ਦੀ ਉਹ ਸਾਹਮਣੇ ਆਂਦੀ ਰਹਿੰਦੀ ਹੈ। ਦਿਨੋਂ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਉਹ ਵਾਪਰਦੀ ਰਹਿੰਦੀ ਹੈ। ਕਦੇ ਕਿਸੇ ਦਾ ਮਰਡਰ ਹੋ ਜਾਂਦਾ, ਕਦੇ ਕਿਸੇ ਦੀ ਆਪਸ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ, ਤਾਂ ਕਦੇ ਕਿਥੇ ਚੋਰੀ ਚਕਾਰੀ ਜਿਹੜੀ ਹੈ, ਡਕੈਤੀ ਹੈ ਜਿਹੜੀ, ਉਹ ਹਮੇਸ਼ਾ ਹੀ ਸਾਹਮਣੇ ਆਉਂਦੀ ਰਹਿੰਦੀ ਹੈ। ਤਾਂ ਹੁਣ ਇੱਕ ਖਬਰ ਪਟਿਆਲੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਔਰਤਾਂ ਨੇ ਡਾਇਮੰਡ ਦੀ ਬ੍ਰੈਸਲੇਟ ਜਿਹੜਾ ਉਹ ਚੋਰੀ ਕੀਤਾ ਹੈ। ਜੀ ਹਾਂ, ਦਰਅਸਲ Patiala ਦੇ 22 ਨੰਬਰ ਮਾਰਕੀਟ ਦੇ ਵਿੱਚ ਹੀਰਿਆਂ ਦੀ ਚੋਰੀ ਹੋਈ ਹੈ। ਇਹ ਜਵੈਲਰੀ ਸ਼ੋਰੂਮ ਕੋਈ ਛੋਟੀ-ਮੋਟੀ ਜਵੈਲਰੀ ਸ਼ੋਪ ਨਹੀਂ ਹੈ, ਸਗੋਂ ਤਨਿਸ਼ਕਾ ਜਵੈਲਰੀ ਸ਼ੋਰੂਮ ਦੇ ਵਿੱਚ ਹੋਈ ਹੈ। ਜੀ ਹਾਂ, ਨਾਮਚੀਨ ਸ਼ੋਰੂਮ ਦੇ ਵਿੱਚ ਵੱਡੀ ਚੋਰੀ ਹੋਈ ਹੈ, ਜਿੱਥੇ ਡਾਇਮੰਡ ਦੇ ਬ੍ਰੈਸਲੇਟ ਦੀ ਚੋਰੀ ਹੋਈ ਹੈ। ਦਰਅਸਲ ਇੱਕ ਆਦਮੀ ਤੇ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਬੜੇ ਹੀ ਹੁਸ਼ਿਆਰੀ ਦੇ ਨਾਲ, ਬੜੇ ਚਲਾਕੀ ਦੇ ਨਾਲ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸ਼ੋਰੂਮ ਦੇ ਵਿੱਚ ਕਈ ਲੋਕ ਨੇ ਜੋ ਜਵੈਲਰੀ ਖਰੀਦਣ ਆਏ ਨੇ ਅਤੇ ਦੂਜੇ ਪਾਸੇ ਦੋ ਔਰਤਾਂ ਵੀ ਉੱਥੇ ਜਵੈਲਰੀ ਵੇਖ ਰਹੀਆਂ ਨੇ, ਤੇ ਇੱਕ ਔਰਤ ਬ੍ਰੈਸਲੇਟ ਵੇਖਣ ਦੀ ਨੌਟੰਕੀ ਕਰਦੀ ਹੈ ਅਤੇ ਦੂਜੀ ਔਰਤ ਨੂੰ ਬ੍ਰੈਸਲੇਟ ਫੜਾ ਦਿੰਦੀ ਹੈ, ਤੇ ਦੂਜੀ ਔਰਤ ਜਿਹੜੀ ਉਹ ਬੜੇ ਹੀ ਹੁਸ਼ਿਆਰੀ ਦੇ ਨਾਲ ਨੀਚੇ ਹੋ ਕੇ ਆਪਣੇ ਪਰਸ 'ਚ ਜਿਹੜਾ ਉਹ ਬ੍ਰੈਸਲੇਟ ਹੈ ਡਾਇਮੰਡ ਦਾ, ਉਸ ਨੂੰ ਪਾ ਲੈਂਦੀ ਹੈ। ਕਿਸੇ ਨੂੰ ਕੰਨੋਂ ਕੰਨੀ ਖਬਰ ਵੀ ਨਹੀਂ ਹੋਣ ਦਿੰਦੀ। ਬਾਅਦ ਦੇ ਵਿੱਚ ਜਦੋਂ ਪਤਾ ਲੱਗਦਾ ਹੈ, ਜੀ ਹਾਂ, ਇਸ ਬਾਰੇ ਕਾਫੀ ਦਿਨਾਂ ਬਾਅਦ ਹੈ ਜਿਹੜਾ ਸਟਾਫ ਨੂੰ ਪਤਾ ਲੱਗਦਾ ਹੈ, ਜਦੋਂ ਸਾਰਾ ਸਟਾਫ 2-3 ਦਿਨਾਂ ਬਾਅਦ ਸਾਰੇ ਸਮਾਨ ਦੀ ਟੈਲੀ ਕਰਦਾ ਹੈ ਤੇ ਜਦ ਪਤਾ ਲੱਗਦਾ ਹੈ ਕਿ ਇੱਕ ਡਾਇਮੰਡ ਜਿਹੜਾ ਸੈੱਟ ਹੈ ਉਹ ਗਾਇਬ ਹੈ। ਜਦੋਂ cctv ਖੰਗਾਲੇ ਜਾਂਦੇ ਨੇ, ਫਿਰ ਪਤਾ ਲੱਗਦਾ ਹੈ ਕਿ ਇਹਨਾਂ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੀਆਂ ਨੇ। ਇਹ ਚੋਰੀ ਦੀ ਘਟਨਾ ਜਿਹੜੀ ਹੈ 26 ਅਕਤੂਬਰ ਨੂੰ ਵਾਪਰੀ ਸੀ। ਹਾਲਾਂਕਿ ਹਾਲੇ ਤੱਕ ਇਹ ਚੋਰ ਜਿਹੜੇ ਨੇ police ਦੀ ਗ੍ਰਿਫਤ ਤੋਂ ਬਾਹਰ ਨੇ। ਜੇਕਰ ਕਿਸੇ ਨੂੰ ਵੀ ਇਹ ਚੋਰ ਵਿਖਦੇ ਨੇ ਤਾਂ police ਨੂੰ ਜ਼ਰੂਰ ਸੂਚਿਤ ਕਰਨਾ ਤੇ ਤੁਸੀਂ ਵੀ ਇਹਨਾਂ ਚੋਰਾਂ ਤੋਂ ਸਤਰਕ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਉਜ਼। ਤਾਂ ਪੰਜਾਬ ਦੇ ਵਿੱਚ ਆਖਰ ਹੋ ਕੀ ਰਿਹਾ, ਕੀ ਹੋ ਰਿਹਾ ਇਹਨਾਂ ਲੋਕਾਂ ਨੂੰ? ਦਿਨੋਂ ਦਿਨ ਕੋਈ ਨਾ ਕੋਈ ਖਬਰ ਹੈ ਜਿਹੜੀ ਕ੍ਰਾਈਮ ਦੀ ਉਹ ਸਾਹਮਣੇ ਆਂਦੀ ਰਹਿੰਦੀ ਹੈ। ਦਿਨੋਂ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਉਹ ਵਾਪਰਦੀ ਰਹਿੰਦੀ ਹੈ। ਕਦੇ ਕਿਸੇ ਦਾ ਮਰਡਰ ਹੋ ਜਾਂਦਾ, ਕਦੇ ਕਿਸੇ ਦੀ ਆਪਸ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ, ਤਾਂ ਕਦੇ ਕਿਥੇ ਚੋਰੀ ਚਕਾਰੀ ਜਿਹੜੀ ਹੈ, ਡਕੈਤੀ ਹੈ ਜਿਹੜੀ, ਉਹ ਹਮੇਸ਼ਾ ਹੀ ਸਾਹਮਣੇ ਆਉਂਦੀ ਰਹਿੰਦੀ ਹੈ। ਤਾਂ ਹੁਣ ਇੱਕ ਖਬਰ ਪਟਿਆਲੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਔਰਤਾਂ ਨੇ ਡਾਇਮੰਡ ਦੀ ਬ੍ਰੈਸਲੇਟ ਜਿਹੜਾ ਉਹ ਚੋਰੀ ਕੀਤਾ ਹੈ। ਜੀ ਹਾਂ, ਦਰਅਸਲ Patiala ਦੇ 22 ਨੰਬਰ ਮਾਰਕੀਟ ਦੇ ਵਿੱਚ ਹੀਰਿਆਂ ਦੀ ਚੋਰੀ ਹੋਈ ਹੈ। ਇਹ ਜਵੈਲਰੀ ਸ਼ੋਰੂਮ ਕੋਈ ਛੋਟੀ-ਮੋਟੀ ਜਵੈਲਰੀ ਸ਼ੋਪ ਨਹੀਂ ਹੈ, ਸਗੋਂ ਤਨਿਸ਼ਕਾ ਜਵੈਲਰੀ ਸ਼ੋਰੂਮ ਦੇ ਵਿੱਚ ਹੋਈ ਹੈ। ਜੀ ਹਾਂ, ਨਾਮਚੀਨ ਸ਼ੋਰੂਮ ਦੇ ਵਿੱਚ ਵੱਡੀ ਚੋਰੀ ਹੋਈ ਹੈ, ਜਿੱਥੇ ਡਾਇਮੰਡ ਦੇ ਬ੍ਰੈਸਲੇਟ ਦੀ ਚੋਰੀ ਹੋਈ ਹੈ। ਦਰਅਸਲ ਇੱਕ ਆਦਮੀ ਤੇ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਬੜੇ ਹੀ ਹੁਸ਼ਿਆਰੀ ਦੇ ਨਾਲ, ਬੜੇ ਚਲਾਕੀ ਦੇ ਨਾਲ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸ਼ੋਰੂਮ ਦੇ ਵਿੱਚ ਕਈ ਲੋਕ ਨੇ ਜੋ ਜਵੈਲਰੀ ਖਰੀਦਣ ਆਏ ਨੇ ਅਤੇ ਦੂਜੇ ਪਾਸੇ ਦੋ ਔਰਤਾਂ ਵੀ ਉੱਥੇ ਜਵੈਲਰੀ ਵੇਖ ਰਹੀਆਂ ਨੇ ਤੇ ਇੱਕ ਔਰਤ ਬ੍ਰੈਸਲੇਟ ਵੇਖਣ ਦੀ ਨੌਟੰਕੀ ਕਰਦੀ ਹੈ ਅਤੇ ਦੂਜੀ ਔਰਤ ਨੂੰ ਬ੍ਰੈਸਲੇਟ ਫੜਾ ਦਿੰਦੀ ਹੈ ਤੇ ਦੂਜੀ ਔਰਤ ਜਿਹੜੀ ਉਹ ਬੜੇ ਹੀ ਹੁਸ਼ਿਆਰੀ ਦੇ ਨਾਲ ਨੀਚੇ ਹੋ ਕੇ ਆਪਣੇ ਪਰਸ 'ਚ ਜਿਹੜਾ ਉਹ ਬ੍ਰੈਸਲੇਟ ਹੈ ਡਾਇਮੰਡ ਦਾ, ਉਸ ਨੂੰ ਪਾ ਲੈਂਦੀ ਹੈ। ਕਿਸੇ ਨੂੰ ਕੰਨੋਂ ਕੰਨੀ ਖਬਰ ਵੀ ਨਹੀਂ ਹੋਣ ਦਿੰਦੀ। ਬਾਅਦ ਦੇ ਵਿੱਚ ਜਦੋਂ ਪਤਾ ਲੱਗਦਾ ਹੈ, ਜੀ ਹਾਂ, ਇਸ ਬਾਰੇ ਕਾਫੀ ਦਿਨਾਂ ਬਾਅਦ ਹੈ ਜਿਹੜਾ ਸਟਾਫ ਨੂੰ ਪਤਾ ਲੱਗਦਾ ਹੈ, ਜਦੋਂ ਸਾਰਾ ਸਟਾਫ 2-3 ਦਿਨਾਂ ਬਾਅਦ ਸਾਰੇ ਸਮਾਨ ਦੀ ਟੈਲੀ ਕਰਦਾ ਤੇ ਜਦ ਪਤਾ ਲੱਗਦਾ ਹੈ ਕਿ ਇੱਕ ਡਾਇਮੰਡ ਜਿਹੜਾ ਸੈੱਟ ਹੈ ਉਹ ਗਾਇਬ ਹੈ। ਜਦੋਂ cctv ਖੰਗਾਲੇ ਜਾਂਦੇ ਨੇ, ਫਿਰ ਪਤਾ ਲੱਗਦਾ ਹੈ ਕਿ ਇਹਨਾਂ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੀਆਂ ਨੇ। ਇਹ ਚੋਰੀ ਦੀ ਘਟਨਾ ਜਿਹੜੀ ਹੈ 26 ਅਕਤੂਬਰ ਨੂੰ ਵਾਪਰੀ ਸੀ। ਹਾਲਾਂਕਿ ਹਾਲੇ ਤੱਕ ਇਹ ਚੋਰ ਜਿਹੜੇ ਨੇ police ਦੀ ਗ੍ਰਿਫਤ ਤੋਂ ਬਾਹਰ ਨੇ। ਜੇਕਰ ਕਿਸੇ ਨੂੰ ਵੀ ਇਹ ਚੋਰ ਵਿਖਦੇ ਨੇ ਤਾਂ police ਨੂੰ ਜ਼ਰੂਰ ਸੂਚਿਤ ਕਰਨਾ ਤੇ ਤੁਸੀਂ ਵੀ ਇਹਨਾਂ ਚੋਰਾਂ ਤੋਂ ਸਤਰਕ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ PunjabXnews। ਤਾਂ ਪੰਜਾਬ ਦੇ ਵਿੱਚ ਆਖਰ ਹੋ ਕੀ ਰਿਹਾ, ਕੀ ਹੋ ਰਿਹਾ ਇਹਨਾਂ ਲੋਕਾਂ ਨੂੰ? ਦਿਨੋਂ ਦਿਨ ਕੋਈ ਨਾ ਕੋਈ ਖਬਰ ਹੈ ਜਿਹੜੀ ਕ੍ਰਾਈਮ ਦੀ ਉਹ ਸਾਹਮਣੇ ਆਂਦੀ ਰਹਿੰਦੀ ਹੈ। ਦਿਨੋਂ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਉਹ ਵਾਪਰਦੀ ਰਹਿੰਦੀ ਹੈ। ਕਦੇ ਕਿਸੇ ਦਾ ਮਰਡਰ ਹੋ ਜਾਂਦਾ, ਕਦੇ ਕਿਸੇ ਦੀ ਆਪਸ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ, ਤਾਂ ਕਦੇ ਕਿਤੇ ਚੋਰੀ ਚਕਾਰੀ ਜਿਹੜੀ ਹੈ, ਡਕੈਤੀ ਹੈ ਜਿਹੜੀ, ਉਹ ਹਮੇਸ਼ਾ ਹੀ ਸਾਹਮਣੇ ਆਉਂਦੀ ਰਹਿੰਦੀ ਹੈ। ਤਾਂ ਹੁਣ ਇੱਕ ਖਬਰ ਪਟਿਆਲੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਔਰਤਾਂ ਨੇ ਡਾਇਮੰਡ ਦੀ ਬ੍ਰੈਸਲੇਟ ਜਿਹੜਾ ਉਹ ਚੋਰੀ ਕੀਤਾ ਹੈ। ਜੀ ਹਾਂ, ਦਰਅਸਲ Patiala ਦੇ 22 ਨੰਬਰ ਮਾਰਕੀਟ ਦੇ ਵਿੱਚ ਹੀਰਿਆਂ ਦੀ ਚੋਰੀ ਹੋਈ ਹੈ। ਇਹ ਜਵੈਲਰੀ ਸ਼ੋਰੂਮ ਕੋਈ ਛੋਟੀ-ਮੋਟੀ ਜਵੈਲਰੀ ਸ਼ੋਪ ਨਹੀਂ ਹੈ, ਸਗੋਂ ਤਨਿਸ਼ਕਾ ਜਵੈਲਰੀ ਸ਼ੋਰੂਮ ਦੇ ਵਿੱਚ ਹੋਈ ਹੈ। ਜੀ ਹਾਂ, ਨਾਮਚੀਨ ਸ਼ੋਰੂਮ ਦੇ ਵਿੱਚ ਵੱਡੀ ਚੋਰੀ ਹੋਈ ਹੈ, ਜਿੱਥੇ ਡਾਇਮੰਡ ਦੇ ਬ੍ਰੈਸਲੇਟ ਦੀ ਚੋਰੀ ਹੋਈ ਹੈ। ਦਰਅਸਲ ਇੱਕ ਆਦਮੀ ਤੇ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਬੜੇ ਹੀ ਹੁਸ਼ਿਆਰੀ ਦੇ ਨਾਲ, ਬੜੇ ਚਲਾਕੀ ਦੇ ਨਾਲ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸ਼ੋਰੂਮ ਦੇ ਵਿੱਚ ਕਈ ਲੋਕ ਨੇ ਜੋ ਜਵੈਲਰੀ ਖਰੀਦਣ ਆਏ ਨੇ ਅਤੇ ਦੂਜੇ ਪਾਸੇ ਦੋ ਔਰਤਾਂ ਵੀ ਉੱਥੇ ਜਵੈਲਰੀ ਵੇਖ ਰਹੀਆਂ ਨੇ ਤੇ ਇੱਕ ਔਰਤ ਬ੍ਰੈਸਲੇਟ ਵੇਖਣ ਦੀ ਨੌਟੰਕੀ ਕਰਦੀ ਹੈ ਅਤੇ ਦੂਜੀ ਔਰਤ ਨੂੰ ਬ੍ਰੈਸਲੇਟ ਫੜਾ ਦਿੰਦੀ ਹੈ ਤੇ ਦੂਜੀ ਔਰਤ ਜਿਹੜੀ ਉਹ ਬੜੇ ਹੀ ਹੁਸ਼ਿਆਰੀ ਦੇ ਨਾਲ ਨੀਚੇ ਹੋ ਕੇ ਆਪਣੇ ਪਰਸ 'ਚ ਜਿਹੜਾ ਉਹ ਬ੍ਰੈਸਲੇਟ ਹੈ ਡਾਇਮੰਡ ਦਾ, ਉਸ ਨੂੰ ਪਾ ਲੈਂਦੀ ਹੈ। ਕਿਸੇ ਨੂੰ ਕੰਨੋਂ ਕੰਨੀ ਖਬਰ ਵੀ ਨਹੀਂ ਹੋਣ ਦਿੰਦੀ। ਬਾਅਦ ਦੇ ਵਿੱਚ ਜਦੋਂ ਪਤਾ ਲੱਗਦਾ ਹੈ, ਜੀ ਹਾਂ, ਇਸ ਬਾਰੇ ਕਾਫੀ ਦਿਨਾਂ ਬਾਅਦ ਹੈ ਜਿਹੜਾ ਸਟਾਫ ਨੂੰ ਪਤਾ ਲੱਗਦਾ ਹੈ, ਜਦੋਂ ਸਾਰਾ ਸਟਾਫ 2-3 ਦਿਨਾਂ ਬਾਅਦ ਸਾਰੇ ਸਮਾਨ ਦੀ ਟੈਲੀ ਕਰਦਾ ਤੇ ਜਦ ਪਤਾ ਲੱਗਦਾ ਹੈ ਕਿ ਇੱਕ ਡਾਇਮੰਡ ਜਿਹੜਾ ਸੈੱਟ ਹੈ ਉਹ ਗਾਇਬ ਹੈ। ਜਦੋਂ CCTV ਖੰਗਾਲੇ ਜਾਂਦੇ ਨੇ, ਫਿਰ ਪਤਾ ਲੱਗਦਾ ਹੈ ਕਿ ਇਹਨਾਂ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੀਆਂ ਨੇ। ਇਹ ਚੋਰੀ ਦੀ ਘਟਨਾ ਜਿਹੜੀ ਹੈ 26 ਅਕਤੂਬਰ ਨੂੰ ਵਾਪਰੀ ਸੀ। ਹਾਲਾਂਕਿ ਹਾਲੇ ਤੱਕ ਇਹ ਚੋਰ ਜਿਹੜੇ ਨੇ police ਦੀ ਗ੍ਰਿਫਤ ਤੋਂ ਬਾਹਰ ਨੇ। ਜੇਕਰ ਕਿਸੇ ਨੂੰ ਵੀ ਇਹ ਚੋਰ ਵਿਖਦੇ ਨੇ ਤਾਂ police ਨੂੰ ਜ਼ਰੂਰ ਸੂਚਿਤ ਕਰਨਾ ਤੇ ਤੁਸੀਂ ਵੀ ਇਹਨਾਂ ਚੋਰਾਂ ਤੋਂ ਸਤਰਕ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ PunjabXnews। ਤਾਂ ਪੰਜਾਬ ਦੇ ਵਿੱਚ ਆਖਰ ਹੋ ਕੀ ਰਿਹਾ, ਕੀ ਹੋ ਰਿਹਾ ਇਹਨਾਂ ਲੋਕਾਂ ਨੂੰ? ਦਿਨੋਂ ਦਿਨ ਕੋਈ ਨਾ ਕੋਈ ਖਬਰ ਹੈ ਜਿਹੜੀ ਕ੍ਰਾਈਮ ਦੀ ਉਹ ਸਾਹਮਣੇ ਆਂਦੀ ਰਹਿੰਦੀ ਹੈ। ਦਿਨੋਂ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਉਹ ਵਾਪਰਦੀ ਰਹਿੰਦੀ ਹੈ। ਕਦੇ ਕਿਸੇ ਦਾ ਮਰਡਰ ਹੋ ਜਾਂਦਾ, ਕਦੇ ਕਿਸੇ ਦੀ ਆਪਸ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ, ਤਾਂ ਕਦੇ ਕਿਤੇ ਚੋਰੀ ਚਕਾਰੀ ਜਿਹੜੀ ਹੈ, ਡਕੈਤੀ ਹੈ ਜਿਹੜੀ, ਉਹ ਹਮੇਸ਼ਾ ਹੀ ਸਾਹਮਣੇ ਆਉਂਦੀ ਰਹਿੰਦੀ ਹੈ। ਤਾਂ ਹੁਣ ਇੱਕ ਖਬਰ ਪਟਿਆਲੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਔਰਤਾਂ ਨੇ ਡਾਇਮੰਡ ਦੀ ਬ੍ਰੈਸਲੇਟ ਜਿਹੜਾ ਉਹ ਚੋਰੀ ਕੀਤਾ ਹੈ। ਜੀ ਹਾਂ, ਦਰਅਸਲ patiala ਦੇ 22 ਨੰਬਰ ਮਾਰਕੀਟ ਦੇ ਵਿੱਚ ਹੀਰਿਆਂ ਦੀ ਚੋਰੀ ਹੋਈ ਹੈ। ਇਹ ਜਵੈਲਰੀ ਸ਼ੋਰੂਮ ਕੋਈ ਛੋਟੀ-ਮੋਟੀ ਜਵੈਲਰੀ ਸ਼ੋਪ ਨਹੀਂ ਹੈ, ਸਗੋਂ ਤਨਿਸ਼ਕਾ ਜਵੈਲਰੀ ਸ਼ੋਰੂਮ ਦੇ ਵਿੱਚ ਹੋਈ ਹੈ। ਜੀ ਹਾਂ, ਨਾਮਚੀਨ ਸ਼ੋਰੂਮ ਦੇ ਵਿੱਚ ਵੱਡੀ ਚੋਰੀ ਹੋਈ ਹੈ, ਜਿੱਥੇ ਡਾਇਮੰਡ ਦੇ ਬ੍ਰੈਸਲੇਟ ਦੀ ਚੋਰੀ ਹੋਈ ਹੈ। ਦਰਅਸਲ ਇੱਕ ਆਦਮੀ ਤੇ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਬੜੇ ਹੀ ਹੁਸ਼ਿਆਰੀ ਦੇ ਨਾਲ, ਬੜੇ ਚਲਾਕੀ ਦੇ ਨਾਲ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸ਼ੋਰੂਮ ਦੇ ਵਿੱਚ ਕਈ ਲੋਕ ਨੇ ਜੋ ਜਵੈਲਰੀ ਖਰੀਦਣ ਆਏ ਨੇ ਅਤੇ ਦੂਜੇ ਪਾਸੇ ਦੋ ਔਰਤਾਂ ਵੀ ਉੱਥੇ ਜਵੈਲਰੀ ਵੇਖ ਰਹੀਆਂ ਨੇ ਤੇ ਇੱਕ ਔਰਤ ਬ੍ਰੈਸਲੇਟ ਵੇਖਣ ਦੀ ਨੌਟੰਕੀ ਕਰਦੀ ਹੈ ਅਤੇ ਦੂਜੀ ਔਰਤ ਨੂੰ ਬ੍ਰੈਸਲੇਟ ਫੜਾ ਦਿੰਦੀ ਹੈ ਤੇ ਦੂਜੀ ਔਰਤ ਜਿਹੜੀ ਉਹ ਬੜੇ ਹੀ ਹੁਸ਼ਿਆਰੀ ਦੇ ਨਾਲ ਨੀਚੇ ਹੋ ਕੇ ਆਪਣੇ ਪਰਸ 'ਚ ਜਿਹੜਾ ਉਹ ਬ੍ਰੈਸਲੇਟ ਹੈ ਡਾਇਮੰਡ ਦਾ, ਉਸ ਨੂੰ ਪਾ ਲੈਂਦੀ ਹੈ। ਕਿਸੇ ਨੂੰ ਕੰਨੋਂ ਕੰਨੀ ਖਬਰ ਵੀ ਨਹੀਂ ਹੋਣ ਦਿੰਦੀ। ਬਾਅਦ ਦੇ ਵਿੱਚ ਜਦੋਂ ਪਤਾ ਲੱਗਦਾ ਹੈ, ਜੀ ਹਾਂ, ਇਸ ਬਾਰੇ ਕਾਫੀ ਦਿਨਾਂ ਬਾਅਦ ਹੈ ਜਿਹੜਾ ਸਟਾਫ ਨੂੰ ਪਤਾ ਲੱਗਦਾ ਹੈ, ਜਦੋਂ ਸਾਰਾ ਸਟਾਫ 2-3 ਦਿਨਾਂ ਬਾਅਦ ਸਾਰੇ ਸਮਾਨ ਦੀ ਟੈਲੀ ਕਰਦਾ ਤੇ ਜਦ ਪਤਾ ਲੱਗਦਾ ਹੈ ਕਿ ਇੱਕ ਡਾਇਮੰਡ ਜਿਹੜਾ ਸੈੱਟ ਹੈ ਉਹ ਗਾਇਬ ਹੈ। ਜਦੋਂ CCTV ਖੰਗਾਲੇ ਜਾਂਦੇ ਨੇ, ਫਿਰ ਪਤਾ ਲੱਗਦਾ ਹੈ ਕਿ ਇਹਨਾਂ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੀਆਂ ਨੇ। ਇਹ ਚੋਰੀ ਦੀ ਘਟਨਾ ਜਿਹੜੀ ਹੈ 26 ਅਕਤੂਬਰ ਨੂੰ ਵਾਪਰੀ ਸੀ। ਹਾਲਾਂਕਿ ਹਾਲੇ ਤੱਕ ਇਹ ਚੋਰ ਜਿਹੜੇ ਨੇ police ਦੀ ਗ੍ਰਿਫਤ ਤੋਂ ਬਾਹਰ ਨੇ। ਜੇਕਰ ਕਿਸੇ ਨੂੰ ਵੀ ਇਹ ਚੋਰ ਵਿਖਦੇ ਨੇ ਤਾਂ police ਨੂੰ ਜ਼ਰੂਰ ਸੂਚਿਤ ਕਰਨਾ ਤੇ ਤੁਸੀਂ ਵੀ ਇਹਨਾਂ ਚੋਰਾਂ ਤੋਂ ਸਤਰਕ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ ਰਤੂੜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਉਜ਼। ਤਾਂ ਪੰਜਾਬ ਦੇ ਵਿੱਚ ਆਖਰ ਹੋ ਕੀ ਰਿਹਾ, ਕੀ ਹੋ ਰਿਹਾ ਇਹਨਾਂ ਲੋਕਾਂ ਨੂੰ? ਦਿਨੋਂ ਦਿਨ ਕੋਈ ਨਾ ਕੋਈ ਖਬਰ ਹੈ ਜਿਹੜੀ ਕ੍ਰਾਈਮ ਦੀ ਉਹ ਸਾਹਮਣੇ ਆਂਦੀ ਰਹਿੰਦੀ ਹੈ। ਦਿਨੋਂ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਉਹ ਵਾਪਰਦੀ ਰਹਿੰਦੀ ਹੈ। ਕਦੇ ਕਿਸੇ ਦਾ ਮਰਡਰ ਹੋ ਜਾਂਦਾ, ਕਦੇ ਕਿਸੇ ਦੀ ਆਪਸ ਦੇ ਵਿੱਚ ਨਿੱਕੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ, ਤਾਂ ਕਦੇ ਕਿਤੇ ਚੋਰੀ ਚਕਾਰੀ ਜਿਹੜੀ ਹੈ, ਡਕੈਤੀ ਹੈ ਜਿਹੜੀ, ਉਹ ਹਮੇਸ਼ਾ ਹੀ ਸਾਹਮਣੇ ਆਉਂਦੀ ਰਹਿੰਦੀ ਹੈ। ਤਾਂ ਹੁਣ ਇੱਕ ਖਬਰ ਪਟਿਆਲੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਦੋ ਔਰਤਾਂ ਨੇ ਡਾਇਮੰਡ ਦੀ ਬ੍ਰੈਸਲੇਟ ਜਿਹੜਾ ਉਹ ਚੋਰੀ ਕੀਤਾ ਹੈ। ਜੀ ਹਾਂ, ਦਰਅਸਲ patiala ਦੇ 22 ਨੰਬਰ ਮਾਰਕੀਟ ਦੇ ਵਿੱਚ ਹੀਰਿਆਂ ਦੀ ਚੋਰੀ ਹੋਈ ਹੈ। ਇਹ ਜਵੈਲਰੀ ਸ਼ੋਰੂਮ ਕੋਈ ਛੋਟੀ ਮੋਟੀ ਜਵੈਲਰੀ ਸ਼ੋਪ ਨਹੀਂ ਹੈ, ਸਗੋਂ ਤਨਿਸ਼ਕਾ ਜਵੈਲਰੀ ਸ਼ੋਰੂਮ ਦੇ ਵਿੱਚ ਹੋਈ ਹੈ। ਜੀ ਹਾਂ, ਨਾਮਚੀਨ ਸ਼ੋਰੂਮ ਦੇ ਵਿੱਚ ਵੱਡੀ ਚੋਰੀ ਹੋਈ ਹੈ, ਜਿੱਥੇ ਡਾਇਮੰਡ ਦੇ ਬ੍ਰੈਸਲੇਟ ਦੀ ਚੋਰੀ ਹੋਈ ਹੈ। ਦਰਅਸਲ ਇੱਕ ਆਦਮੀ ਤੇ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜੀ ਹਾਂ, ਬੜੇ ਹੀ ਹੁਸ਼ਿਆਰੀ ਦੇ ਨਾਲ, ਬੜੇ ਚਲਾਕੀ ਦੇ ਨਾਲ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸ਼ੋਰੂਮ ਦੇ ਵਿੱਚ ਕਈ ਲੋਕ ਨੇ ਜੋ ਜਵੈਲਰੀ ਖਰੀਦਣ ਆਏ ਨੇ ਅਤੇ ਦੂਜੇ ਪਾਸੇ ਦੋ ਔਰਤਾਂ ਵੀ ਉੱਥੇ ਜਵੈਲਰੀ ਵੇਖ ਰਹੀਆਂ ਨੇ ਤੇ ਇੱਕ ਔਰਤ ਬ੍ਰੈਸਲੇਟ ਵੇਖਣ ਦੀ ਨੌਟੰਕੀ ਕਰਦੀ ਹੈ ਅਤੇ ਦੂਜੀ ਔਰਤ ਨੂੰ ਬ੍ਰੈਸਲੇਟ ਫੜਾ ਦਿੰਦੀ ਹੈ ਤੇ ਦੂਜੀ ਔਰਤ ਜਿਹੜੀ ਉਹ ਬੜੇ ਹੀ ਹੁਸ਼ਿਆਰੀ ਦੇ ਨਾਲ ਨੀਚੇ ਹੋ ਕੇ ਆਪਣੇ ਪਰਸ 'ਚ ਜਿਹੜਾ ਉਹ ਬ੍ਰੈਸਲੇਟ ਹੈ ਡਾਇਮੰਡ ਦਾ, ਉਸ ਨੂੰ ਪਾ ਲੈਂਦੀ ਹੈ। ਕਿਸੇ ਨੂੰ ਕੰਨੋਂ ਕੰਨੀ ਖਬਰ ਵੀ ਨਹੀਂ ਹੋਣ ਦਿੰਦੀ। ਬਾਅਦ ਦੇ ਵਿੱਚ ਜਦੋਂ ਪਤਾ ਲੱਗਦਾ ਹੈ, ਜੀ ਹਾਂ, ਇਸ ਬਾਰੇ ਕਾਫੀ ਦਿਨਾਂ ਬਾਅਦ ਹੈ ਜਿਹੜਾ ਸਟਾਫ ਨੂੰ ਪਤਾ ਲੱਗਦਾ ਹੈ, ਜਦੋਂ ਸਾਰਾ ਸਟਾਫ 2-3 ਦਿਨਾਂ ਬਾਅਦ ਸਾਰੇ ਸਮਾਨ ਦੀ ਟੈਲੀ ਕਰਦਾ ਤੇ ਜਦ ਪਤਾ ਲੱਗਦਾ ਹੈ ਕਿ ਇੱਕ ਡਾਇਮੰਡ ਜਿਹੜਾ ਸੈੱਟ ਹੈ ਉਹ ਗਾਇਬ ਹੈ। ਜਦੋਂ cctv ਖੰਗਾਲੇ ਜਾਂਦੇ ਨੇ, ਫਿਰ ਪਤਾ ਲੱਗਦਾ ਹੈ ਕਿ ਇਹਨਾਂ ਦੋ ਔਰਤਾਂ ਨੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੀਆਂ ਨੇ। ਇਹ ਚੋਰੀ ਦੀ ਘਟਨਾ ਜਿਹੜੀ ਹੈ 26 ਅਕਤੂਬਰ ਨੂੰ ਵਾਪਰੀ ਸੀ। ਹਾਲਾਂਕਿ ਹਾਲੇ ਤੱਕ ਇਹ ਚੋਰ ਜਿਹੜੇ ਨੇ police ਦੀ ਗ੍ਰਿਫਤ ਤੋਂ ਬਾਹਰ ਨੇ। ਜੇਕਰ ਕਿਸੇ ਨੂੰ ਵੀ ਇਹ ਚੋਰ ਵਿਖਦੇ ਨੇ ਤਾਂ police ਨੂੰ ਜ਼ਰੂਰ ਸੂਚਿਤ ਕਰਨਾ ਤੇ ਤੁਸੀਂ ਵੀ ਇਹਨਾਂ ਚੋਰਾਂ ਤੋਂ ਸਤਰਕ ਰਹਿਣਾ।